ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਗੱਲ ਕਰਾਂਗੇ ਆਪਾਂ ਅੱਜ ਵਾਲਾਂ ਦੀ। ਵਾਲ ਜਦੋਂ ਤੁਸੀਂ ਕੰਘਾ ਕਰਦੇ ਆ, ਕੰਘਾ ਵਾਲਾਂ ਦੇ ਵਿੱਚ ਫੇਰਦੇ ਆ, ਤਾਂ ਤੁਹਾਡੇ ਹੱਥਾਂ ਵਿੱਚ ਵਾਲ ਗੁਰਬਲਿਆਂ ਦੇ ਗੁਰਬਲੇ ਆ ਜਾਂਦੇ ਆ। ਮਤਲਬ ਕਿ ਤੁਹਾਡੇ ਵਾਲ ਝੜਦੇ ਆ, ਬਹੁਤ ਜ਼ਿਆਦਾ ਝੜਦੇ ਆ। ਜਦੋਂ ਤੁਸੀਂ ਨਹਾਉਣੇ ਆ ਤਾਂ ਨਾਲੀ ਭਰ ਜਾਂਦੀ ਝੜ ਕੇ ਵਾਲਾਂ ਨਾਲ, ਤੇ ਵਾਲ ਖੁਸ਼ਕ ਦੋ ਮੂਹੇ ਬਣ ਜਾਂਦੇ ਆ। ਦੋਸਤੋ, ਇਹ ਵੀਡੀਓ ਅੰਤ ਤੱਕ ਦੇਖਿਓ, ਆਪਾਂ ਤੁਹਾਨੂੰ ਇਹਦਾ ਹੱਲ ਵੀ ਦੱਸਾਂਗੇ। ਆਯੁਰਵੈਦਿਕ ਦਵਾਈ ਤੁਹਾਨੂੰ ਇੱਕ ਮੈਂ ਦੱਸੂੰਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਦੀਆਂ ਸਾਵਧਾਨੀਆਂ ਦੀ। ਦੋਸਤੋ, ਹਰ ਤੀਜਾ ਬੰਦਾ, ਤੀਜੀ ਔਰਤ, ਤੀਜੀ ਭੈਣ ਸਾਡੀ ਇਹਨਾਂ ਸਮੱਸਿਆ ਦੇ ਨਾਲ ਘਿਰੀ ਹੋਈ ਹੈ। ਕਿਸੇ ਦੇ ਵਾਲ ਝੜਦੇ ਆ, ਕਿਸੇ ਦੇ ਵਾਲ ਪਤਲੇ ਆ, ਕਿਸੇ ਦੇ ਵਾਲ ਦੋ ਮੂੰਹੇ ਹੋ ਗਏ ਆ ਤੇ ਕਿਸੇ ਦੇ ਵਾਲ ਟੁੱਟਦੇ ਆ। ਇਹ ਵਾਲ ਇੱਕ ਦਿਨ ਵਿੱਚ ਨਹੀਂ ਝੜਦੇਗੇ, ਇਹ ਹੌਲੀ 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 ਕਰਕੇ ਤੁਹਾਡੇ ਵਾਲ ਸਾਰੇ ਝੜ ਜਾਂਦੇ ਆ ਜੇ ਇਹਦੇ ਵੱਲ ਹੀ ਧਿਆਨ ਨਾ ਦਿੱਤਾ ਜਾਵੇ ਤਾਂ। ਇਹ ਕਈ ਤਾਂ ਸਾਡੀਆਂ ਗਲਤੀਆਂ ਕਰਕੇ ਵੀ ਹੁੰਦਾ ਵਾ, ਕਈ ਵਾਰ ਆਪਣੀਆਂ ਗਲਤੀਆਂ ਕਰਕੇ ਵੀ ਇਹ ਹੋ ਜਾਂਦਾ ਵਾ। ਬਾਕੀ ਦੂਜਾ ਕਾਰਨ ਆ ਪੋਸ਼ਣ ਦੀ ਕਮੀ। ਗਲਤੀਆਂ ਆਪਣੀਆਂ ਕੀ ਉਹ ਵੀ ਦੱਸੂਗਾ ਮੈਂ। ਪੋਸ਼ਣ ਦੀ ਕਮੀ ਹੋ ਜਾਂਦੀ ਹੈ, ਸਰੀਰ ਵਿੱਚ ਆਇਰਨ, ਪ੍ਰੋਟੀਨ, ਵਿਟਾਮਿਨ ਦੀ ਕਮੀ ਹੋ ਜਾਂਦੀ ਹੈ ਤਾਂ ਵਾਲ ਕਮਜ਼ੋਰ ਹੋ ਜਾਂਦੇ ਉਹਦੇ ਨਾਲ। ਹੁਣ ਆਪਾਂ ਗਲਤੀ ਕੀ ਕਰਦੇ ਹਾਂ ਵੀ ਆਪਾਂ ਬਿਨਾਂ ਸੋਚੇ ਸਮਝੇ ਹਰ ਰੋਜ਼ ਹੀ ਵਾਲਾਂ ਨੂੰ ਸ਼ੈਂਪੂ ਕਰੀ ਜਾਂਦੇ ਹਾਂ। ਨੰਬਰ ਦੋ 'ਤੇ ਜਿਹੜਾ ਸ਼ੈਂਪੂ ਆ ਉਹ ਜ਼ਿਆਦਾ ਕੈਮੀਕਲ ਵਾਲਾ ਵਰਤੀ ਜਾਂਦੇ ਹਾਂ ਆਪਾਂ।
ਨੰਬਰ ਤਿੰਨ 'ਤੇ ਆਪਾਂ ਸਟ੍ਰੈਸ ਬਹੁਤ ਲੈਂਦੇ ਹਾਂ, ਸਟ੍ਰੈਸ ਬਹੁਤ ਹੋ ਜਾਂਦੀ ਆ, ਆਪਾਂ ਟੈਨਸ਼ਨ, ਬੇਫਾਇਦਾ ਹੀ ਟੈਨਸ਼ਨ ਲਈ ਜਾਂਦੇ ਹਾਂ, ਇਹਨਾਂ ਨਾਲ ਵੀ ਇਹ ਸਮੱਸਿਆ ਆਉਂਦੀ ਹੈ। ਚੌਥਾ ਕਾਰਨ ਆ ਨੀਂਦ ਪੂਰੀ ਨਾ ਆਉਣੀ, ਪਾਣੀ ਘੱਟ ਪੀਣਾ। ਇਹ ਸਾਰੀਆਂ ਚੀਜ਼ਾਂ ਵਾਲਾਂ ਨੂੰ ਜੜ੍ਹਾਂ ਤੋਂ ਕਮਜ਼ੋਰ ਕਰ ਦਿੰਦੀਆਂ। ਸ਼ੈਂਪੂ ਜ਼ਿਆਦਾ ਕਰਨਾ, ਉਹ ਵਾਲਾਂ ਨੂੰ ਖੁਸ਼ਕ ਕਰ ਦਿੰਦੇ ਆ। ਇੱਕ ਆਪਾਂ ਵਾਲ ਸੁਕਾਉਣ ਲਈ ਜਿਹੜੇ ਟੂਲ ਹੇਅਰ ਡਰਾਇਰ ਆਪਾਂ ਵਰਤਦੇ ਹਾਂ, ਸਟ੍ਰੇਨਰ ਵਰਤਦੇ ਹਾਂ, ਉਹ ਵਾਲਾਂ ਨੂੰ ਅੰਦਰੋਂ ਸਾੜ ਦਿੰਦੇ ਆ। ਦੋ ਮੂੰਹੇ ਵਾਲ ਕਿਉਂ ਬਣਦੇ ਆ? ਕਿਉਂਕਿ ਵਾਲਾਂ ਵਿੱਚ ਨਮੀ ਖਤਮ ਹੋ ਜਾਂਦੀ ਹੈ, ਵਾਲ ਸੁੱਕ ਜਾਂਦੇ ਆ, ਖੁਸ਼ਕ ਹੋ ਜਾਂਦੇ ਆ ਅਤੇ ਉਹ ਸਿਰਿਆਂ ਤੋਂ ਫਟਣ ਲੱਗ ਜਾਂਦੇ ਆ। ਉਹਨਾਂ ਨੂੰ ਕਹਿ ਦਿੰਦੇ ਆ ਵਾਲ ਦੋ ਮੂੰਹੇ ਹੋ ਗਏ। ਇਹ ਆਪਣੇ ਆਪ ਤਾਂ ਠੀਕ ਹੁੰਦੇ ਨਹੀਂ, ਇਹਨਾਂ ਨੂੰ ਸਹੀ ਦੇਖਭਾਲ ਦੀ ਅਤੇ ਕੁਝ ਸਾਵਧਾਨੀਆਂ ਦੀ ਜ਼ਰੂਰਤ ਆ, ਫਿਰ ਇਹ ਗੱਲ ਜਾ ਕੇ ਠੀਕ ਹੋਣੀ ਹੈ, ਫਿਰ ਤੁਸੀਂ ਇਹਨਾਂ ਨੂੰ ਠੀਕ ਕਰ ਸਕਦੇ ਆ। ਹੁਣ ਗੱਲ ਕਰੀਏ ਇਹਨਾਂ ਦੇ ਹੱਲ ਦੀ, ਅਤੇ ਹੱਲ ਆ ਇਹਨਾਂ ਦਾ ਨਾਰੀਅਲ ਦਾ ਤੇਲ ਲੈ ਲਓ ਤੁਸੀਂ, ਥੋੜ੍ਹਾ ਜਿਹਾ ਕਾਸਟਰ ਆਇਲ ਪਾ ਲਓ ਵਿੱਚ ਉਹਦੇ, ਇਹਨਾਂ ਨੂੰ ਮਿਲਾ ਕੇ ਹਰ ਰੋਜ਼ ਤੁਸੀਂ ਮਸਾਜ ਕਰੋ। ਹਰ ਰੋਜ਼ ਨਹੀਂ ਤਾਂ ਤੀਜੇ ਦਿਨ ਮਸਾਜ ਕਰ ਲਓ ਇਹਨਾਂ ਦੇ। ਮਸਾਜ ਕਰਕੇ ਤੁਸੀਂ ਅੱਧਾ ਘੰਟਾ ਇਹਨਾਂ ਨੂੰ ਛੱਡ ਦੇਣੇ ਆ। ਅੱਧੇ ਘੰਟੇ ਬਾਅਦ ਤੁਸੀਂ ਪਾਣੀ ਨਾਲ ਸਿਰ ਧੋ ਲਓ। ਜਿਹੜਾ ਸ਼ੈਂਪੂ ਆ ਉਹ ਤੁਸੀਂ ਹਫ਼ਤੇ 'ਚ ਇੱਕ ਦੋ ਵਾਰ ਹੀ ਵਰਤਣਾ, ਬਾਹਲਾ ਸ਼ੈਂਪੂ ਨਹੀਂ ਵਰਤਣਾ ਗਾ। ਇਹ ਜਿਹੜਾ ਨਾਰੀਅਲ ਦਾ ਤੇਲ ਆ ਅਤੇ ਕੈਸਟਰ ਆਇਲ ਆ, ਇਹਦੀ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਸਿਰ ਦੇ ਵਿੱਚ ਤੁਸੀਂ। ਉਹਨੂੰ ਛੱਡ ਦਿਓ ਕੁਛ ਟਾਈਮ ਲਈ, ਪੱਚੀ ਤੀਹ ਮਿੰਟ ਲਈ ਉਹਨੂੰ ਛੱਡ ਦਿਓ ਅੱਧੇ ਘੰਟੇ ਲਈ, ਉਸ ਤੋਂ ਬਾਅਦ ਤੁਸੀਂ ਸਿਰ ਧੋ ਲਓ। ਦੋ ਤਿੰਨ ਵਾਰ ਤੁਸੀਂ ਹਫ਼ਤੇ 'ਚ ਇਹ ਕਰੋ, ਹਰ ਰੋਜ਼ ਤਾਂ ਨਾ ਕਰੋ, ਦੂਜੇ ਤੀਜੇ ਦਿਨ ਤੀਜੇ ਦਿਨ ਇਸ ਨੂੰ ਜ਼ਰੂਰ ਕਰੋ।
ਦੂਜਾ ਹੱਲ ਆ, ਤੁਸੀਂ ਦਹੀਂ ਦੇ ਵਿੱਚ ਅੰਡਾ ਮਿਲਾਓ। ਅੰਡਾ ਮਿਲਾ ਕੇ ਹਫ਼ਤੇ ਦੇ ਵਿੱਚ ਇੱਕ ਵਾਰ ਉਹਦੀ ਮਸਾਜ ਕਰ ਲਓ। ਇਸ ਨਾਲ ਵਾਲ ਨਰਮ ਤੇ ਮਜ਼ਬੂਤ ਬਣਨਗੇ। ਦੋਸਤੋ, ਇਹ ਕੁਛ ਚੀਜ਼ਾਂ ਹੈਗੀਆਂ ਜਿਨ੍ਹਾਂ ਦਾ ਆਪਾਂ ਧਿਆਨ ਰੱਖ ਕੇ ਆਪਣੇ ਵਾਲਾਂ ਦੀ ਚੰਗੀ ਕੇਅਰ ਕਰ ਸਕਦੇ ਹਾਂ। ਸਬਜ਼ੀਆਂ ਖਾਓ, ਤਾਜ਼ੀਆਂ ਹਰੀਆਂ ਸਬਜ਼ੀਆਂ ਖਾਓ, ਦਾਲਾਂ ਖਾਓ, ਸਟ੍ਰੈਸ ਘਟਾਓ, ਸਟ੍ਰੈਸ ਤੋਂ ਆਪਣੇ ਆਪ ਨੂੰ ਦੂਰ ਰੱਖੋ, ਪਾਣੀ ਜ਼ਿਆਦਾ ਪੀਓ, ਰਾਤ ਨੂੰ ਨੀਂਦ ਪੂਰੀ ਲਓ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਾਂ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹਾਂ। ਹੁਣ ਗੱਲ ਕਰਦੇ ਹਾਂ ਆਪਾਂ ਆਯੁਰਵੈਦਿਕ ਨੁਸਖੇ ਦੀ। ਦੋਸਤੋ, ਇਹ ਰਾਮਬਾਣ ਇਲਾਜ ਆ। ਇਹਨੂੰ ਵਰਤ ਕੇ ਨਾ ਤਾਂ ਤੁਹਾਡੇ ਵਾਲਾਂ 'ਚ ਖੁਸ਼ਕੀ ਰਹੇ, ਨਾ ਤੁਹਾਡੇ ਵਾਲ ਦੋ ਮੂੰਹੇ ਰਹਿਣ, ਖੁਸ਼ਕੀ ਖਸਕੀ ਕਿਧਰੇ ਚੱਕੀ ਜਾਊਗੀ, ਨਰਮ ਤੇ ਮੁਲਾਇਮ ਵਾਲ ਹੋ ਜਾਣਗੇ। ਤੁਸੀਂ ਇੱਕ ਵਾਰ ਇਹ ਅਜਮਾ ਕੇ ਦੇਖੋ। ਜਿਹੜੀਆਂ ਪਿੱਛੇ ਮੈਂ ਸਾਵਧਾਨੀਆਂ ਦੱਸੀਆਂ ਜਾਂ ਜੇ ਮੈਂ ਇੱਕ ਦੋ ਹੱਲ ਦੱਸਿਆ, ਉਹ ਵੀ ਕਰੋ। ਤੇ ਰਾਮਬਾਣ ਇਲਾਜ ਇਹਦਾ ਇਹ ਆ ਵੀ ਤੁਸੀਂ ਤੇਲ ਲੈਣਾ ਕੱਦੂ ਦਾ, ਧਨੀਏ ਦਾ ਤੇਲ ਲੈ ਲਓ, ਕੱਦੂ ਦਾ ਤੇਲ ਲੈ ਲਓ, ਸਰ੍ਹੋਂ ਦਾ ਤੇਲ ਲੈ ਲਓ, ਆਂਵਲੇ ਦਾ ਤੇਲ ਲੈ ਲਓ, ਬਦਾਮ ਰੋਗਨ ਲੈ ਲਓ। ਇਹ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਤੁਸੀਂ ਇਹਨੂੰ ਸਿਰ ਦੇ ਵਿੱਚ ਲਗਾਓ, ਇਹਦੀ ਵੀ ਮਸਾਜ ਕਰੋ, ਮਾਲਸ਼ ਕਰੋ। ਇਹਦੇ ਨਾਲ ਜਿਹੜੇ ਤੁਹਾਡੇ ਦੋ ਮੂੰਹੇ ਵਾਲ ਆ, ਉਹ ਬਿਲਕੁਲ ਠੀਕ ਹੋ ਜਾਣਗੇ। ਵਾਲ ਤੁਹਾਡੇ ਨਰਮ ਮੁਲਾਇਮ ਹੋ ਜਾਣਗੇ। ਤੁਸੀਂ ਇਹਨੂੰ ਇੱਕ ਵਾਰ ਵਰਤ ਕੇ ਦੇਖੋ, ਬਹੁਤ ਵਧੀਆ ਨੁਸਖਾ ਇਹ। ਇੱਕ ਵਾਰੀ ਮੈਂ ਫੇਰ ਦੱਸ ਦੇਣਾ, ਕੱਦੂ ਦਾ ਤੇਲ ਲੈਣਾ ਤੁਸੀਂ, ਧਨੀਏ ਦਾ ਤੇਲ ਲੈਣਾ, ਸਰ੍ਹੋਂ ਦਾ ਤੇਲ ਲੈਣਾ, ਆਂਵਲੇ ਦਾ ਤੇਲ ਲੈਣਾ ਤੇ ਬਦਾਮ ਰੋਗਨ ਲੈਣੇ ਆ। ਇਹ ਬਰਾਬਰ ਮਾਤਰਾ ਵਿੱਚ ਲੈ ਕੇ ਤੁਸੀਂ ਆਪਣੇ ਵਾਲਾਂ ਦੇ ਵਿੱਚ ਇਹਨੂੰ ਮਾਲਸ਼ ਕਰਨੀ ਹੈ ਇਹਦੇ ਨਾਲ। ਦੋਸਤੋ, ਜੇ ਤੁਸੀਂ ਇੱਥੋਂ ਤੱਕ ਮੇਰੀ ਵੀਡੀਓ ਦੇਖੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਆ ਤਾਂ ਮੇਰੇ ਚੈਨਲ ਨੂੰ ਫਾਲੋ ਕਰ ਦਿਓ। ਸਬਸਕ੍ਰਾਈਬ ਕਰਕੇ ਤੁਸੀਂ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਇਹ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਇਹਦੇ ਤੇ ਤੁਹਾਡਾ ਕੋਈ ਮੁੱਲ ਨਹੀਂ ਲੱਗਦਾ, ਤੁਹਾਡੀ ਮਿਹਰਬਾਨੀ ਹੋਊਗੀ। ਹੁਣ ਸਾਰੇ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।